Hello everyone, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to our YouTube channel. Hope ਤੁਸੀਂ ਸਾਰੇ ਵਧੀਆ ਹੋਵੋਗੇ। I guess Jugraj ਨੇ ਓਪਨਿੰਗ ਕਰਤੀ ਹੋਊਗੀ, ਮੈਨੂੰ ਪਤਾ ਨਹੀਂ ਹੈਗਾ ਵੀ ਉਹਨਾਂ ਨੇ ਸਟਾਰਟ ਕੀਤਾ ਹੋਊਗਾ ਕਿ ਨਹੀਂ। ਅੱਜ ਸਾਡੇ ਘਰ 'ਚ ਇੱਕ ਨਵੀਂ ਚੀਜ਼ ਆ ਰਹੀ ਆ ਤੇ ਜੁਗਰਾਜ ਨੂੰ ਬੜਾ ਸੀਗਾ ਉਹਦਾ ਵੀ ਕਾਰ ਚੇਂਜ ਕਰਨੀ ਆ ਹੁਣ, ਤੇ ਫਾਈਨਲੀ ਜੁਗਰਾਜ ਹੁਣ ਕਾਰ ਲੈ ਰਹੇ ਨੇ ਤੇ ਅੱਜ ਡਿਲੀਵਰੀ ਆ ਉਹਦੀ, ਹਨਾ ਤਕਦੀਰ? ਆ ਤਕਦੀਰ ਨੇ ਦੱਸੋ ਲਿਪਸਟਿਕ ਦਾ।
ਅੱਜ ਮੈਂ ਸਾਨੂੰ ਖਾਣਾ
ਸਨਰੂਫ। ਅੱਛਾ, ਉਹ ਨਾ ਕਾਰ ਹੈ ਜਿਹੜੀ, ਉਹ 'ਚ ਨਾ ਸਨਰੂਫ ਹੈ ਤੇ ਇਹਨੂੰ ਤਕਦੀਰ ਸਾਰੀ ਖਰਾਬ ਕਰਤੀ ਪੁੱਤ। ਓਹੋ, ਸਾਰੀ ਲਿਪਸਟਿਕ ਖਰਾਬ ਕਰਤੀ ਤਕਦੀਰ। ਤੁਹਾਨੂੰ ਕੁਛ ਨਹੀਂ ਦਿਆ ਕਰਨਾ ਹੈਗਾ ਮੈਂ ਹੁਣ। ਦੇਖੋ, ਸਾਰੀ ਖਰਾਬ ਕਰਤੀ। ਆਪਣਾ ਫੇਸ ਦਿਖਾਇਓ ਮਾੜਾ ਜਿਹਾ, ਇੱਧਰ ਕਰਿਓ। ਸਾਰਾ ਖਰਾਬ ਕਰ ਲਿਆ। ਹੁਣ ਵਾਈਪਸ ਲਵੋ ਮੇਰੇ ਤੋਂ। ਕੀ ਕਰਾਂ ਬੱਚੇ ਨਾਲ, ਨਾ ਤਾਂ ਤੁਸੀਂ ਰੈਡੀ ਹੋ ਸਕਦੇ ਹੋ, ਕੁਛ ਨਹੀਂ ਕਰ ਸਕਦੇ ਹੈਗੇ ਕੁਛ। ਲੋ ਜੀ, ਸਾਰਾ ਮੇਕਅਪ ਦਾ ਸਮਾਨ ਮੇਰਾ ਇਹਨੇ ਖਰਾਬ ਕੀਤਾ ਪਿਆ। ਉਰੇ ਆਓ, ਫੇਸ ਕਲੀਨ ਕਰੋ ਆਪਣਾ। ਤਕਦੀਰ ਪੁੱਤ, ਫਿਰ ਐਵੇਂ ਲੈ ਕੇ ਨਹੀਂ ਜਾਣਾ ਤੁਹਾਨੂੰ। ਕਲੀਨ ਕਰ ਲਓ ਪਲੀਜ਼। ਨੋ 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 ਤਕਦੀਰ, ਮੰਮਾ ਚੰਗੀ ਤਰ੍ਹਾਂ ਲਾ ਦੂਗੀ ਪੁੱਤ। ਮੰਮਾ ਐਨ ਚੰਗੀ ਤਰ੍ਹਾਂ ਲਾਊ ਮੇਰੇ ਸੋਹਣੇ ਪੁੱਤ ਦੇ। ਤਕਦੀਰ ਪਲੀਜ਼ ਯਾਰ। ਚਲੋ ਫਿਰ ਉਹਨੂੰ ਆਪਾਂ ਲੈ ਕੇ ਨਹੀਂ ਜਾਣਾ ਹੈਗਾ, ਮੈਂ ਤੇ ਡਾਡਾ ਚਲੇ ਜਾਵਾਂਗੇ, ਠੀਕ ਹੈ? ਕਲੀਨ ਕਰੋ ਤੁਸੀਂ, ਕਰਨਾ ਨਹੀਂਗਾ ਚੰਗੀ ਤਰ੍ਹਾਂ। ਮੈਂ ਤੇ ਕਲੀਨ ਕਰਦਾ ਪਹਿਲਾਂ। ਤਕਦੀਰ ਨੇ ਵੀ ਸੂਟ ਪਾਇਆ ਹੈ, ਤੁਸੀਂ ਤਕਦੀਰ ਦਾ ਸੂਟ ਦੇਖੋ। ਤਕਦੀਰ ਸੂਟ ਦਿਖਾਓ ਪੁੱਤ, ਕੀ ਕਰ ਰਹੇ ਹੋ ਇਹ? ਤੇ ਦੁਪੱਟਾ ਤੇ ਲੈ ਲਓ। ਦੁਪੱਟਾ ਕਿੱਥੇ ਆ ਤੁਹਾਡਾ? ਆ ਸੀ, ਇੱਧਰ ਸੀ ਸੋਹਣਿਆ, ਆ ਸੀਗਾ। ਦੇਖੋ ਜੀ, ਤਕਦੀਰ ਨੂੰ ਸੂਟਸ ਦਾ ਇੰਨਾ ਜ਼ਿਆਦਾ ਹੈ। ਸੂਟ ਕੀ ਕੁਛ ਲੈਣਾ? ਇੱਕ ਮੈਂ ਕੁਛ ਬੈਠ ਜਾ, ਇਹਨੇ ਜਦੀ ਮੈਂ ਕੁਛ ਲੈਣਾ, ਮੈਂ ਕੁਛ ਲੈਣਾ। ਕੀ ਲੈਣਾ ਹੁਣ ਤੁਸੀਂ? ਹੈ ਜੀ, ਕੀ ਕੀ ਲੈਣਾ? ਉਰੇ ਆ ਕੇ ਦੱਸੋ। ਹੈ ਝਾੜੂ ਲੈਣਾ? ਕੀ ਕਰਨਾ, ਕੀ ਕਰਨਾ? ਝਾੜੂ ਨਾਲ ਕੌਣ ਖੇਡਦਾ ਹੁੰਦਾ? ਲਓ ਜੀ, ਝਾੜੂ ਲੈਣਾ ਮੈਂ। ਝਾੜੂ ਨਾਲ ਨਹੀਂ ਪੁੱਤ, ਫਿਰ ਆਪਾਂ ਗੰਦੇ ਹੋ ਜਾਂਗੇ। ਤੁਹਾਡੇ ਜਿਹੜੇ ਇੰਨੇ ਤੁਸੀਂ ਸੋਹਣੇ ਬਣੇ ਹੋਏ ਹੋ ਨਾ, ਤੁਸੀਂ ਗੰਦੇ ਹੋ ਜਾਓਗੇ ਫਿਰ।
ਨਹੀਂ।
ਹਾਂਜੀ, ਕਿਉਂਕਿ ਉਹ ਚ ਡਸਟ ਹੁੰਦੀ ਆ। ਛਿੱਲਾਂ ਦੀ ਝਾੜੂ ਲਾਉਂਦੇ ਨੇ, ਫਿਰ ਉਹ ਚ ਡਸਟ ਹੁੰਦੀ ਆ। ਹਾਂਜੀ, ਤੇ ਇਹਨੂੰ ਦੁਪੱਟੇ ਦਾ ਬਹੁਤ ਜ਼ਿਆਦਾ ਪਹਿਲਾਂ, ਹੁਣ ਇਹਨੂੰ ਕਾਫੀ ਜ਼ਿਆਦਾ ਨਾ ਸੂਟ ਸਟਿਚ ਕੀਤੇ ਨੇ ਮੰਮਾ ਨੇ, ਤੇ ਹੁਣ ਇਹਦੇ ਮੈਂ ਪਾਇਆ ਕਰੂੰਗੀ। ਤੇ ਹੁਣ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਮੈਂ ਕਿਹਾ ਚੱਲ ਇਹਦੇ ਪਾ ਦਾਂ। ਹਾਏ, ਮੇਰੀ ਰੀਸ ਲਾ ਰਹੀ ਆ ਉੱਥੇ ਕਿਹੜੀ। ਹਾਏ ਨੀ ਮੇਰੀ ਲਾਡੋ, ਟੱਚ ਵੁੱਡ, ਟੱਚ ਵੁੱਡ, ਬਹੁਤ ਸੋਹਣੀ ਲੱਗ ਰਹੀ ਆ। ਦੁਪੱਟਾ ਤੁਸੀਂ ਮੰਮਾ ਦੀ ਰੀਸ ਲਾ ਰਹੇ ਹੋ ਨਾ। ਦੇਖਿਓ, ਹੁਣ ਮੈਂ ਕੁਝ ਕਹੂੰਗੀ, ਇਹਨੇ ਕਹਿਣਾ। ਇਹ ਜੁਗਰਾਜ ਇਹਨੂੰ ਦੱਸ ਗਏ ਵੀ ਅਸੀਂ ਕਾਰ ਲੈਣ ਜਾ ਰਹੇ ਹਾਂ, ਨੋ ਐਵੇਂ ਗਿਰ ਜਾਓਗੇ, ਵੀ ਅਸੀਂ ਕਾਰ ਲੈਣ ਜਾ ਰਹੇ ਹਾਂ, ਵੀ ਫਿਰ ਤੁਹਾਨੂੰ ਅਸੀਂ ਕਾਲ ਕਰ ਦਾਂਗੇ, ਵੀ ਫਿਰ ਆਪਾਂ ਚੱਲਾਂਗੇ, ਨਾਲੇ ਕੋਈ ਗੇੜਾ ਲਾ ਲਾਂਗੇ ਤੇ ਨਾਲੇ ਆਪਾਂ ਗੁਰਦੁਆਰਾ ਸਾਹਿਬ ਜਾ ਆਵਾਂਗੇ। ਤੇ ਇਹਨੇ ਉਦੋਂ ਦੀ ਮੇਰਾ ਇਹਨੇ ਖੜਨਾ ਕੀਤਾ।
ਹਾਨੂ ਹਾਨੂ ਹਾਨੂ।
ਇਹ ਟਿੱਡੀ ਜੀ ਇਹਦੀ। ਤੀਰ, ਅੱਜ ਦੱਸ ਦੋ, ਅੱਜ ਤੁਹਾਨੂੰ ਬੱਚੇ ਨੇ ਧੱਕਾ ਮਾਰਿਆ ਸੀਗਾ ਸਕੂਲ 'ਚ? ਕਿਵੇਂ ਐਵੇਂ ਕੀਤਾ ਸੀ? ਨੋ, ਐਵੇਂ ਨਹੀਂ ਕਰ ਤੇ ਨੋ ਪੁੱਤ, ਇੰਨਾ ਸੋਹਣਾ ਸੂਟ ਹੈ, ਫਿਰ ਦਾਦੀ ਨੇ ਸਟਿਚ ਨਹੀਂ ਕਰਨਾ ਹੈਗਾ। ਐਵੇਂ ਕੀਤਾ ਸੀਗਾ? ਕਿੱਥੋਂ ਕਿੱਥੋਂ ਗੇਰਤਾ ਸੀਗਾ ਤੁਹਾਨੂੰ?
ਹਾਈ ਤੋਂ।
ਸਲਾਈਡ ਤੋਂ ਗੇਰਤਾ ਸੀ। ਅੱਜ ਇਹਨੂੰ ਵਿਚਾਰੇ ਬੱਚੇ, ਚਲ ਬੱਚੇ ਲੜਦੇ ਹੀ ਹੁੰਦੇ ਨੇ, ਤੇ ਇਹਨੂੰ ਕਿਸੇ ਬੱਚੇ ਨੇ ਸਲਾਈਡ ਲੈ ਰਹੀ ਸੀਗੀ, ਉੱਥੋਂ ਨੀਚੇ ਐਵੇਂ ਪੁਸ਼ ਕਰਤਾ ਨੀਚੇ ਨੂੰ ਤੇ ਗੇਰਤਾ ਜਦੋਂ ਨੀਚੇ ਆ ਗਈ, ਤੇ ਫਿਰ ਇਹ ਬਹੁਤ ਜ਼ਿਆਦਾ ਰੋਈ ਤੇ ਬਹੁਤ ਜ਼ਿਆਦਾ ਡਰ ਗਈ ਇਹ, ਹਨਾ। ਤੇ ਫਿਰ ਮੈਂ ਕਿਹਾ, ਮੈਂ ਇਹਦੀ ਮੈਮ ਨੂੰ ਕਾਲ ਕੀਤਾ, ਮੈਂ ਕਿਹਾ ਵੀ ਚਲ ਬੱਚੇ ਲੜਦੇ ਨੇ, ਬਟ ਥੋੜਾ ਜਿਹਾ ਧਿਆਨ ਰੱਖਿਓ ਵੀ ਇਹ ਬਹੁਤ ਜ਼ਿਆਦਾ, ਕਿਉਂਕਿ ਕੁਛ ਇੱਥੇ ਇਹਨੂੰ ਖੇਲਣ ਨੂੰ ਹੈ ਨਹੀਂ ਨਾ ਇੰਨਾ, ਤੇ ਕਿਉਂਕਿ ਗਰਾਊਂਡ 'ਚ ਅਸੀਂ, ਗਰਾਊਂਡ ਪਾਰਕ 'ਚ ਅਸੀਂ ਇਹਨਾਂ ਤਾਂ ਨਹੀਂ ਲੈ ਕੇ ਜਾਂਦੇ ਕਿਉਂਕਿ ਸ਼ਾਮ ਨੂੰ ਮੱਛਰ ਬਹੁਤ ਹੁੰਦਾ, ਕੁਛ ਮੀਂਹਾਂ ਕਰਕੇ ਹੁਣ ਪਾਣੀ ਬਹੁਤ ਜ਼ਿਆਦਾ ਹੁੰਦਾ, ਤੇ ਘਰੀ ਮੈਂ ਇਹਦੇ ਨਾਲ ਖੇਡਦੀ ਰਹਿੰਦੀ ਆ। ਤੇ ਹੁਣ ਬਸ ਜੁਗਰਾਜ ਆਉਂਦੇ ਨੇ ਤੇ ਫਿਰ ਚੱਲਦੇ ਆਪਾਂ ਗੁਰਦੁਆਰਾ ਸਾਹਿਬ ਤੇ ਤੁਹਾਨੂੰ ਕਾਰ ਦਿਖਾਉਂਦੇ ਆ।
ਹਾਂਜੀ, ਕਾਰ ਆਪਾਂ ਨਵੀਂ ਲੈ ਲਈ ਆ ਤੇ ਬਸ ਡਿਲੀਵਰੀ ਲੈਣ ਲੱਗੇ ਆ। ਡਿਲੀਵਰੀ ਲੈ ਕੇ ਫਿਰ ਤੁਰਦੇ ਆ ਤੇ ਤੁਹਾਨੂੰ ਦਿਖਾਉਣੇ ਆ ਕਿਵੇਂ ਦੀ ਹੈ ਗੱਡੀ, ਨਾਲੇ ਤੁਸੀਂ ਦਿਓ ਆਪਣੇ ਵਿਊਜ਼, ਤੁਹਾਨੂੰ ਕਿਵੇਂ ਦੀ ਲੱਗਦੀ ਆ। ਮੈਂ ਤੇ ਹਿਰਦੇਪਾਲ ਨੇ ਗੱਡੀ ਲੈ ਲਈ, ਹਿਰਦੇਪਾਲ ਨੂੰ ਗੱਡੀ ਪਸੰਦ ਆ ਤੇ ਹੁਣ ਅਸੀਂ ਬਸ ਲੈ ਕੇ ਤੁਰ ਰਹੇ ਹਾਂ। ਕੀ ਹੋ ਗਿਆ ਵੀਰ ਜੀ?
ਫਾਈਨਲੀ ਕਾਰ ਆ ਗਈ ਆ ਜੀ ਜੁਗਰਾਜ।
ਪਵਨ ਦੀ ਇੱਕ ਸਾਲ ਬਾਅਦ ਮੁਰਾਦ ਪੂਰੀ ਹੋਈ ਹੈ ਵੀ ਆਟੋਮੈਟਿਕ ਕਾਰ ਲੈ ਲਓ, ਲੈ ਲਓ, ਲੈ ਲਓ। ਮੈਂ ਕਿਹਾ ਚਲੋ ਯਾਰ, ਹੁਣ ਲੈ ਹੀ ਲਓ।
ਨਹੀਂ, ਇਹ ਮੇਰੀ ਨਹੀਂ ਕਹਿ ਸਕਦੇ ਹੈਗੇ ਤੁਸੀਂ, ਇਹ ਜੁਗਰਾਜ ਨੂੰ ਸੀਗਾ, ਕਿਉਂਕਿ ਮੈਂ ਜ਼ਿਆਦਾ ਕੰਫਰਟ ਹੈਗੀ ਆ ਸਡਾਨ ਕਾਰ 'ਚ, ਜਿਵੇਂ ਨੀਵੀਂ ਕਾਰ 'ਚ, ਤੇ ਵੀ ਉਹ ਹੋਵੇ। ਬਟ ਮੈਂ ਉਹ ਕਿਹਾ ਸੀ, ਇਹ ਕਹਿੰਦੇ ਨਹੀਂ, ਮੈਂ ਇਹ ਲੈਣੀ ਹੈ। ਮੈਂ ਕਿਹਾ ਚਲ ਕੋਈ ਗੱਲ ਨਹੀਂ, ਤੁਸੀਂ ਲੈ ਲਓ।
ਹੈ ਤਾਂ ਆਟੋਮੈਟਿਕ ਨਾ?
ਹਾਂਜੀ, ਹੈਗੀ ਆਟੋਮੈਟਿਕ ਹੈ, ਬਟ ਮੈਂ ਚਲਾ ਸਕਦੀ ਹਾਂ ਹੁਣ, ਮੈਂ ਜਾਊਂਗੀ।
ਹੈ ਤਾਂ ਆਟੋਮੈਟਿਕ। ਹਾਂ
ਜਿਵੇਂ ਮੈਨੂੰ ਪਹਿਲਾਂ ਕੋਈ ਵੀ ਕੰਮ ਹੁੰਦਾ ਸੀਗਾ, ਜੁਗਰਾਜ ਲੈ ਜਾਓ। ਈਵਨ ਕਿ ਮੈਂ ਜਿਮ ਵੀ ਨਹੀਂ ਸੀ ਲੱਗ ਰਹੀ ਹੈਗੀ, ਤਕਦੀਰ ਨੂੰ ਸਕੂਲ ਛੱਡਣਾ ਸੀ। ਹਾਂਜੀ, ਕਿੱਥੇ ਖੜਨਾ? ਲਓ ਜੀ,
ਨਾ ਪੁੱਤ, ਤੇ ਉਹ ਸਾਹਮਣੇ ਹੁਣ ਤੁਹਾਨੂੰ ਦੱਸਿਆ ਤੇ ਪੁਲਿਸ ਅੰਕਲ ਨੇ ਨਾ, ਜਦੋਂ ਜਦੋਂ ਗਲੀ 'ਚ ਜਾਵਾਂਗੇ,
ਖੜਦੇ ਆ। ਜਦੋਂ ਪਹਿਲਾਂ ਸਨਰੂਫ ਵਾਲੀ ਕਾਰ ਸੀਗੀ, ਉਦੋਂ ਵੀ ਤਕਦੀਰ ਦਾ ਹੀ ਕੁਛ ਸੀਗਾ, ਹੁਣ ਵੀ ਗਲੀ 'ਚ ਜਾਵਾਂਗੇ ਨਾ ਜਦੋਂ, ਕਿਉਂਕਿ ਇੱਥੇ ਫਿਰ ਮੱਛਰ ਵਗੈਰਾ ਪੈ ਜਾਊਗਾ ਕੁਝ, ਹਾਂ, ਫਿਰ ਉਹ ਕੁਝ ਨਹੀਂ ਕਹਿ ਸਕਦੇ ਹੈਗੇ ਆਪਾਂ ਨੂੰ, ਠੀਕ ਹੈ।
ਉੱਥੇ ਨਾਲੇ ਪੁਲਿਸ ਅੰਕਲ ਨਹੀਂ ਹੋਣਗੇ ਗਲੀ 'ਚ। ਹਾਂਜੀ,
ਤੇ ਹੁਣ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ ਆਪਾਂ, ਬਾਬਾ ਜੀ ਹਾਊਸ ਹਨਾ। ਆਪਾਂ ਕਿੱਥੇ ਜੁਗਾ?
ਖੇਲ ਸਾਹਿਬ ਟੇਕ ਲੈਨੇ ਅੱਜ ਸੰਗਰਾਂਦ ਹੈ ਨਾ।
ਹਾਂ, ਖੇਲ ਸਾਹਿਬ ਟੇਕਦੇ ਆ ਸੰਗਰਾਂਦ ਦਾ, ਤੇ ਫਿਰ ਤੁਹਾਨੂੰ ਮਿਲਦੇ ਆ।
ਹਾਂਜੀ, ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਸੀਗਾ, ਬਾਬਾ ਜੀ ਦਾ thank you ਕਰਤਾ ਸੀਗਾ ਤੇ ਹੁਣ ਅਸੀਂ ਕਿਹਾ ਵੀ ਅਸੀਂ ਇੱਕ ਛੋਟਾ ਜਿਹਾ ਰਾਉਂਡ ਲਾ ਲਈਏ, ਕਿਉਂਕਿ ਟਾਈਮ ਕੀ ਹੋ ਗਿਆ ਹੁਣ?
ਟਾਈਮ ਆ 8:15।
8:15। ਚੱਲ ਤਾਂ ਠੀਕ ਹੀ ਟਾਈਮ ਹੋਇਆ ਵੀ ਅਸੀਂ YPS ਵੱਲ ਗੇੜਾ ਲਾ ਕੇ।
ਤਕਦੀਰ ਨੂੰ ਨਾ ਇਹ ਪਤਾ ਲੱਗ ਗਿਆ ਵੀ ਇਹਦੇ 'ਚ ਨਾ ਇਹ ਫੀਚਰ ਹੈ, ਜਿਵੇਂ ਵੀ ਆਪਾਂ ਇਹਨੂੰ ਅਲੈਕਸਾ ਨੂੰ ਬੋਲ ਕੇ ਕੋਈ ਵੀ ਗੱਲਬਾਤ ਕਹਿ ਸਕਦੇ ਆ। ਇਹਨੇ ਹੁਣ ਰੇਲ ਬਣਾਈ ਪਈ ਆ ਅਲੈਕਸਾ ਦੀ।
ਨੂੰ ਸਾਨੂੰ ਦਿਖਾਉਣਾ ਸਾਨੂੰ।
ਹਾਂ, ਅਲੈਕਸਾ ਨੂੰ ਕਹੋ ਫਿਰ ਓਪਨ ਹੋਊਗਾ। ਕਿਵੇਂ ਕਹੋਗੇ? ਉੱਚੀ ਲੈ ਕੇ ਬੋਲੋ।
ਹੈਲੋ ਨਾਕਾ ਪਦੀ ਹਾਨੂੰ।
Hello Alexa, open the sunroof.
ਉਹਨੂੰ ਪਤਾ ਅਲੈਕਸਾ ਨੂੰ ਤੁਹਾਡੀ ਹਲੇ ਆਵਾਜ਼ ਸਮਝ ਨਹੀਂ ਆਉਂਦੀ ਹੈਗੀ।
ਠੀਕ ਹੈ, ਫਿਰ ਕਹਾਂਗੇ ਆਪਾਂ।
ਅਲੈਕਸਾ ਸੁੱਤੀ ਪਈ ਆ।
ਇਹ ਨਹੀਂ ਕਰਦੀ ਹੈ। ਬਸ ਅਸੀਂ ਇੱਕ ਗੇੜਾ ਲਾ ਲਈਏ, ਫਿਰ ਉਸ ਤੋਂ ਬਾਅਦ ਘਰੇ ਚੱਲਦੇ ਹਾਂ, ਫਿਰ ਮਿਲਦੇ ਹਾਂ।
ਕੱਲ ਅਸੀਂ ਘਰੇ ਆ ਕੇ ਰਾਤ ਵਲੌਗ ਕੰਟੀਨਿਊ ਕਰ ਨਹੀਂ ਪਾਏ ਤੇ ਫਿਰ ਥੱਕੇ ਹੋਏ ਸੀਗੇ, ਉਸ ਤੋਂ ਬਾਅਦ ਸੌਂ ਗਏ। ਅੱਜ ਹੁਣ ਤੁਹਾਨੂੰ ਅੱਜ ਦੀ ਅਪਡੇਟ ਦਿੰਦਾ, ਜਿਹਨੂੰ ਆਪਾਂ ਅਸਲ ਹਵਾ ਖਰਾਬ ਹੋਣੀ ਕਹਿੰਦੇ ਆ ਨਾ, ਪਵਨ ਦੀ ਉਹ ਹਵਾ ਹੋ ਗਈ ਖਰਾਬ। ਕੱਲ ਦੀ ਗੱਡੀ ਕਾਹਦੀ ਆਈ ਹੈ, ਇਹ ਘਰੇ ਟਿਕ ਨਹੀਂ ਰਹੀ ਬਿਲਕੁਲ ਵੀ। ਕਾਰ ਚਲਾ ਕੇ ਇਹਨੇ ਦੇਖ ਲਈ। ਇਹਦੇ ਬਾਰੇ ਹੁਣ ਪਵਨ ਚਾਨਣਾ ਪਾਓ ਮਾੜਾ ਜਿਹਾ।
Slow clap, slow slow clap, slow slow. ਕਿੰਨੇ ਗੱਪੀ ਹੋ ਤੁਸੀਂ।
ਚਲੋ ਸਲੋ ਲੈ। ਕਿਉਂ?
ਮੈਂ ਸਿਰਫ ਜਦੋਂ ਤਕਦੀਰ ਨੂੰ ਸਕੂਲ ਛੱਡ ਕੇ ਆਏ ਆ, ਉਹ ਵੀ ਮੈਂ ਉੱਥੋਂ ਫੜੀ ਕਾਰ, ਵਾਪਸੀ ਤੇ ਫਿਰ ਮੈਂ ਦੇਤੀ, ਕਿਉਂਕਿ ਮੈਂ ਉੱਚੀ ਜ਼ਿਆਦਾ ਇਨੋਵਾ ਹੀ ਚਲਾਉਂਦੀ ਹੁੰਦੀ ਸੀ, ਜਦੋਂ ਜਿਹੜੀ ਪਹਿਲਾਂ ਕ੍ਰਿਸਟਾ ਸੀਗੀ ਉਹ ਆਟੋਮੈਟਿਕ ਸੀਗੀ।
ਹੂੰ ਹੂੰ
ਇਹ ਸਿਰਫ ਤੁਸੀਂ ਆਪ ਦੇ ਉਹਨੂੰ ਲੱਤੀ ਆ। ਹਰੇਕ ਨੂੰ ਕਹਿ ਰਹੇ ਹੋ ਪਵਨ ਨੂੰ ਆਟੋਮੈਟਿਕ ਕਾਰ ਲੈ ਕੇ ਦੇਣੀ ਸੀ, ਪਵਨ ਨੂੰ ਆਟੋਮੈਟਿਕ ਕਾਰ ਲੈ ਕੇ ਦੇਣੀ ਸੀ। ਇਹ ਮੈਨੂੰ ਨਹੀਂ ਸੀ ਲੈ ਕੇ ਦੇਣੀ, ਤੁਸੀਂ ਆਪ ਦੇ ਲਈ ਲਈ ਆ।
ਚਲੋ ਮੈਂ ਆਪਦੇ ਲਈ ਲਈ ਆ।
ਮੈਂ ਲਊਂਗੀ ਹੁਣ, ਮੈਂ ਪਾਪਾ ਨੂੰ ਕਹਿਤਾ।
ਪਾਪਾ ਨੂੰ ਕਹਿਤਾ ਤੇ ਪਾਪਾ ਮੰਨ ਗਏ
ਹਾਂ, ਯੈਸ। ਪਾਪਾ ਕੋਈ ਮੇਰੀ ਗੱਲ ਨਾ ਮੰਨਣ, ਹੋ ਹੀ ਨਹੀਂ ਸਕਦਾ। ਇਹ ਤੁਹਾਨੂੰ ਵੀ ਤਾਂ ਮੈਂ ਹੀ ਕਿਹਾ ਪਾਪਾ ਨੂੰ ਵੀ ਲੈ ਦੋ, ਚੱਲ ਕੋਈ ਨਹੀਂ ਪਾਪਾ, ਮੈਂ ਸਾਰ ਲੂੰਗੀ, ਵੀ ਮੈਂ ਜਦੋਂ ਜਾਣਾ ਹੋਇਆ ਕਰੂੰਗਾ ਮੈਂ ਇਹ ਵੀ ਚਲਾ ਸਕਦੀ ਹਾਂ।
ਵੀ ਵਿਚਾਰਾ, ਹਾਂ ਵੀ ਵਿਚਾਰਾ ਜਵਾਕ ਹੈ, ਚੱਲ ਲੈ ਦਿਓ ਹਨਾ, ਜਿੱਦ ਕਰਦਾ।
ਜਵਾਕ ਆ, ਜਵਾਕ ਦੀ ਤੁਸੀਂ ਦੇਖਿਆ ਜਵਾਕ ਨੂੰ? ਆ ਜਵਾਕ, ਜਵਾਕ ਨਹੀਂ, ਚਿੱਟੇ ਚਿੱਟੇ ਦਾੜੀ ਹੋਣ ਲੱਗੀ, ਸਾਨੂੰ ਕਲਰ ਕਰਾਉਣਾ ਪੈਂਦਾ ਜੁਗਰਾਜ ਨਾਲ ਕਲਰ ਜਿਵੇਂ ਘਰੇ ਕਰਦੇ ਨੇ। ਹਾਂਜੀ, ਉਹਨੂੰ ਦਿਖਾਓ ਤਕਦੀਰ ਨੂੰ।
ਤੇਰਾ
ਹਾਂਜੀ ਹਾਂਜੀ, ਤੁਸੀਂ ਦਿਓ ਆਪਣੇ ਵਿਊਜ਼।
ਹਾਂਜੀ, ਮੈਂ ਦੱਸਦੀ ਹਾਂ ਤੁਹਾਨੂੰ।
ਹਾਂ
ਜੁਗਰਾਜ ਨਾ ਕਟਿੰਗ ਨਹੀਂ ਸੀ ਕਰਾਉਂਦੇ ਹੈਗੇ। ਮੈਂ ਇਹਨਾਂ ਨੂੰ ਕਹੀ ਕਿ ਜੁਗਰਾਜ, ਤੁਸੀਂ ਲਾਸਟ ਵਲੌਗ 'ਚ ਦੇਖੇ ਹੋਣੇ ਜੁਗਰਾਜ ਦੇ ਵਾਲ। ਮੈਂ ਜਦੋਂ ਐਡਿਟ ਕਰ ਰਹੀ ਸੀਗੀ ਵਲੌਗ, ਮੈਂ ਇੰਨਾ ਹੱਸੀ। ਮੈਂ ਜੁਗਰਾਜ ਨੂੰ ਕਿਹਾ ਵੀ ਜੁਗਰਾਜ ਜਾਓ, ਕੁਝ ਮਾੜਾ ਮੋਟਾ ਚੇਂਜ ਕਰਾ ਲਓ ਆਪਣੇ ਆਪ ਨੂੰ। ਜਦ ਵਾਪਸ ਆਏ, ਮੈਂ ਜੁਗਰਾਜ ਨੂੰ ਕਿਹਾ, ਜੁਗਰਾਜ ਆਹ ਕੀ ਕਰਾ ਲਿਆ ਤੁਸੀਂ? ਇਹਨਾਂ ਨੇ ਦਾੜੀ ਦਾ ਕਲਰ ਇੰਨਾ ਡਾਰਕ ਕਰਾ ਲਿਆ। ਤੁਹਾਨੂੰ ਮੈਂ ਦਿਖਾਉਣੀ ਆ, ਦੇਖੋ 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 ਦੇਖੋ, ਕਿੰਨਾ ਡਾਰਕ ਕਲਰ ਕਰਾਇਆ ਤੁਸੀਂ।
ਵੀ ਜ਼ਿਆਦਾ ਡਾਰਕ ਹੋ ਗਿਆ ਯਾਰ ਉਹਨੇ ਨਾ।
ਉਹੀ ਆ ਨਾ, ਨਹੀਂ ਨਹੀਂ, ਉਹੀ ਆ ਨਾ ਵੀ ਮੇਤੋਂ ਕਰਾਇਆ ਕਰੋ ਨਾ। ਜਦੋਂ ਵੀ ਤੁਸੀਂ ਮੇਤੋਂ ਕਰਾਉਂਦੇ ਆ, ਮੈਂ ਕਿੰਨਾ ਵਧੀਆ ਕਰਾਉਣੀ ਆ। ਬਟ ਨਹੀਂ ਨਹੀਂ ਪਵਨ, ਗਲਤ ਹੈ। ਜੋ ਸਲੂਨ ਵਾਲਿਆਂ ਨੇ ਕਹਿਤਾ ਉਹ ਠੀਕ ਹੈ ਨਾ ਤਕਦੀਰ? ਹਾਂਜੀ, ਤਕਦੀਰ ਕੁਝ ਕਹਿਣਾ ਚਾਹ ਰਹੀ ਹੈ। ਹਾਂਜੀ, ਕਹੋ।
ਹਾਂਜੀ।
ਮੈਂ ਆਪਣਾ ਸਿੱਧਾ ਕਰੇ ਕਰਿਆ।
ਸਿਰ ਦਾ ਕਲਰ ਕਰਾ ਲਿਆ।
ਅੱਛਾ, ਤੁਸੀਂ ਵੀ ਸਿਰ ਦਾ ਕਲਰ ਕਰਾ ਲਿਆ।
ਅੱਛਾ, ਕਿਹੜਾ ਕਿਹੜਾ ਕਲਰ ਕਰਾਇਆ ਤੁਸੀਂ?
ਵਾਓ, ਕਿੰਨਾ ਸੋਹਣਾ ਕਲਰ ਹੈ। ਕਿਹੜਾ ਕਲਰ?
ਤੇ ਆਈ ਦੱਸੋ, ਤੁਹਾਨੂੰ ਨਿਊ ਵਾਲੀ ਕਾਰ ਕਿੱਦਾਂ ਲੱਗੀ?
ਬਲੂ।
ਬਾਗੰਦੀ ਨਗੀ।
ਹੋ, ਇੰਨੀ ਤਾਂ ਸੋਹਣੀ ਆ ਪੁੱਤ, ਗੰਦੀ ਥੋੜਾ ਸੋਹਣੀ।
ਗੰਦੀ? ਤੁਸੀਂ ਤਾਂ ਰੋਜ਼ ਜਾਂਦੇ ਹੋ, ਸ਼ਾਮ ਨੂੰ ਵੀ ਜਾ ਕੇ ਆਏ ਹੋ। ਤੁਸੀਂ ਆਪਣੀ ਬਾਰਬੀ ਦਾ ਕੀ ਕਰਤਾ?
ਤੁੱਤ ਤਾਂ ਇਹ ਦੇਖ।
ਤੇ ਨਿਊ ਵਾਲੀ ਕਾਰ ਨੂੰ ਕੀ ਕਹਿੰਦੇ ਕੀ ਹੁੰਦੇ ਹੋ ਤੁਸੀਂ? ਉਹਨੂੰ ਵਿੱਚ ਬੈਠ ਕੇ ਕੀ ਕਹਿੰਦੇ ਹੁੰਦੇ ਹੋ?
ਬਲੇ।
ਚਾਬਲੀ ਹੋਈ ਹੈ।
ਹੋਰ।
ਲੈ ਪਵਨ, ਅੱਜ ਤੈਨੂੰ ਇੱਕ ਛੋਟਾ ਜਿਹਾ ਚੈਲੰਜ ਹੋਰ ਦਿੰਦਾ ਬਈ, ਜਮਾ ਹੀ ਛੋਟਾ ਜਿਹਾ।
ਮੇਰਾ ਬੈਗ ਦੇਖੋ ਕਿੰਨਾ ਕਿਊਟ ਹੈ।
ਓ ਵਾਓ, ਕਾਸ਼ ਤੂੰ ਆਹੀ ਵੇਖਣ ਨਾਲ ਖੁਸ਼ ਹੋ ਜਾਵੇਂ। ਐਸੇ ਤੈਨੂੰ 10 10 ਕੀ 100 ਲਿਆ ਦਾਂ।
ਮੈਨੂੰ ਚਾਹੀਦਾ ਨਹੀਂ, ਦੱਸੋ।
ਤੇ ਛੋਟਾ ਜਿਹਾ ਚੈਲੰਜ ਦਿੰਦਾ ਇੱਕ, ਠੀਕ ਹੈ? ਜੋ ਮੈਂ ਬੋਲੂੰਗਾ ਉਹ ਤੂੰ ਕਰਨਾ ਹੈ, ਠੀਕ ਹੈ? ਜੋ ਮੈਂ ਬੋਲੂੰਗਾ, ਤੇ ਜੇ ਤੂੰ ਉਹ ਚੋਂ ਕੋਈ ਵੀ ਗਲਤੀ ਕੀਤੀ ਤਾਂ ਤੇਰੇ ਪਊਗਾ ਮੁੱਕਾ, ਠੀਕ?
ਇੱਕ ਸੈਕਿੰਡ ਵੇਟ। ਆਜੋ, ਕਮ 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 ਕਮ।
ਫਿਰ ਐ ਨਾ ਕਹੀਂ ਵੀ ਕੈਮਰੇ ਤੇ ਕਿਉਂ ਮਾਰਿਆ। ਫਿਰ ਇਹ ਨਹੀਂ ਕਹਿਣਾ ਕੈਮਰੇ ਤੇ ਕਿਉਂ ਮਾਰਿਆ।
ਮੈਂ ਨਹੀਂ।
ਕਰੀਏ ਸ਼ੁਰੂ?
ਚਲੋ ਚਲੋ ਚਲੋ, ਮੈਂ ਬਿਜ਼ੀ ਹੋ ਗਈ ਸੀ ਮਾੜਾ ਜਿਹਾ। ਦੱਸੋ।
ਇੱਕ ਵਾਰ ਫੇਰ ਦੱਸ ਰਹੀ, ਜੋ ਮੈਂ ਬੋਲੂੰਗਾ ਉਹ ਤੁਸੀਂ ਕਰਨਾ।
ਕੁਛ ਐਵੇਂ ਤਾਂ ਨਹੀਂ ਹੋ ਰਿਹਾ? ਕੁਛ ਨਾ ਨਾ ਕਹਿ ਦੋ।
ਨਾ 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 ਨਾ, ਕੁਛ ਨਹੀਂ, ਠੀਕ ਹੈ? ਜੇ ਉਹ ਕੰਮ ਨਾ ਕੀਤਾ ਫੇਰ ਪਊਗਾ, ਕੀ ਪਊਗਾ?
ਬੜੀ ਦੂਰ, ਬੜੀ ਦੂਰ, ਬੜੀ।
ਚਾਟਾ।
ਮੁੱਕਾ। ਡਨ।
ਤਾਂ ਮੈਂ ਮਾਰੂੰਗੀ ਤੁਹਾਡੇ।
ਚਲੋ, ਕੈਮਰੇ ਵੱਲ ਦੇਖੋ। ਦੇਖ ਰਹੇ ਹੋ?
ਕਹਿਣਾ ਤਾਂ ਮੈਨੂੰ ਆ, ਕੈਮਰੇ ਵੱਲ ਕੀ ਦੇਖਾਂ?
ਹਾਂ, ਦੇਖੀ ਚੱਲੋ ਨਾ, ਮੈਂ ਦੱਸੂਗਾ ਉਹ ਤਾਂ ਮੈਂ ਦੇਖ ਰਹੀ ਹਾਂ, ਠੀਕ ਹੈ? ਹੁਣ ਆਪਣੀ ਗੱਲ ਤੇ ਉਂਗਲ ਰੱਖੋ।
ਹਾਂ।
ਕੀ ਕਿਹਾ ਮੈਂ? ਮੈਂ ਕੀ ਗੱਲ ਕੀ,
ਗਲਤ ਨਹੀਂ।
ਮੈਂ ਗੱਲ ਕੀ,
ਤੁਸੀਂ ਕਿਉਂ ਐਵੇਂ ਕੀਤਾ? ਨਾਲੇ ਮੈਨੂੰ ਕਿਹਾ
ਕਿਉਂ? ਮੈਂ ਤਾਂ ਜੋ ਮਰਜ਼ੀ ਕਰਾਂ। ਮੈਂ ਕਿਹਾ ਜੋ ਮੈਂ ਬੋਲੂੰਗਾ।
ਨਹੀਂ, ਫਿਰ ਤੁਸੀਂ ਕਿਉਂ ਕੀਤਾ?
ਮੈਂ ਕੀ ਕਿਹਾ?
ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਮੈਨੂੰ ਕਿਹਾ ਕੈਮਰੇ 'ਚ ਦੇਖੋ, ਤੁਸੀਂ ਐਵੇਂ ਕੀਤਾ, ਮੈਂ ਵੀ ਐਵੇਂ ਕੀਤਾ।
ਹਾਂ ਹਾਂ ਹਾਂ, ਮੈਂ ਪਹਿਲਾਂ ਮੈਂ ਕੀ ਕਿਹਾ ਸੀ? ਜੋ ਮੈਂ ਬੋਲੂੰਗਾ ਉਹ ਕਰਨਾ।
ਠੀਕ ਹੈ, ਹੁਣ ਮੈਂ ਜੋ ਗੱਲ ਨੂੰ ਇੱਕ ਚੈਲੰਜ ਦਿੰਨੀ ਆ, ਠੀਕ ਹੈ? ਕੀ ਹੋਇਆ ਪੁੱਤ?
ਮੈਂ ਦਿੰਦੀ ਹਾਂ ਜੁਗਰਾਜ ਨੂੰ ਇੱਕ ਚੈਲੰਜ, ਠੀਕ ਹੈ? ਤੁਸੀਂ ਉਹ ਦੇਖਿਆ? ਇੱਕ ਸੈਕਿੰਡ, ਤੁਹਾਨੂੰ ਮੈਂ ਸਮਝਾਉਣੀ ਆ, ਵੇਟ। ਮੈਂ ਜੁਗਰਾਜ ਨੂੰ ਇੱਕ ਚੈਲੰਜ ਦਿੰਦੀ ਆ। ਉਹ ਚੈਲੰਜ ਕੀ ਆ? ਮੀਨਸ ਕਿ ਆਪਾਂ ਐਵੇਂ ਰੱਖਣਾ, ਠੀਕ ਹੈ? ਸਮਝ ਗਏ ਤੁਸੀਂ ਵੈਸੇ? ਤੇ ਫਿਰ ਉਸ ਤੋਂ ਬਾਅਦ ਨੀਚੇ ਹੋ ਕੇ, ਠੀਕ ਹੈ, ਐਵੇਂ ਕੂਹਣੀਆਂ ਦੇ ਸਹਾਰੇ, ਠੀਕ ਹੈ? ਫਿਰ ਉਸ ਤੋਂ ਬਾਅਦ ਆਲੀ ਉੱਪਰ ਚੱਕਣਾ, ਆਲੀ ਤੇ ਐਵੇਂ ਹੀ ਉੱਠਣਾ, ਰਾਈਟ? ਪਹਿਲਾਂ ਮੈਂ ਕਰਕੇ ਦੇਖ ਲਾਂ ਵੀ ਮੇਰੇ ਤੋਂ ਹੁੰਦਾ ਵੀ ਆ। ਇੱਕ ਸੈਕਿੰਡ।
ਹਾਂ ਹਾਂ ਹਾਂ, ਚੱਲ ਚੱਲ ਚੱਲ, ਮੈਂ ਤਾਂ ਉੱਠ ਖੜੂੰਗਾ ਔਖਾ ਸੌਖਾ।
ਉੱਠ ਗਈ ਮੈਂ ਵੀ, ਮੈਂ ਉੱਠ ਗਈ ਜੀ। ਹੁਣ ਤੁਸੀਂ ਕਰਕੇ ਦਿਖਾਓ, ਫਿਰ ਘਸੁੰਨ ਮੈਂ ਮਾਰੂੰਗਾ ਤੁਹਾਡੇ। ਆਜੋ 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 ਆਜੋ। ਜੁਗਰਾਜ, ਰੈਡੀ ਹੋ?
ਐਵੇਂ
ਦੋਨੇ ਹੱਥ ਰੱਖ ਕੇ ਤੁਸੀਂ ਨੀਚੇ ਉਹ ਕਰੋ, ਫਿਰ ਤੁਸੀਂ ਹੋਊਗਾ ਨਹੀਂ।
ਨੀਚੇ ਹੋਇਆ।
ਹਾਂ,
ਹਾਂ, ਹੁਣ ਕੀ ਕਰਾਂ?
ਹੁਣ ਇੱਕ ਸਾਈਡ ਵਾਲੀ ਆਪ ਚੱਕੋ, ਬੈਕ ਤੇ ਰੱਖੋ, ਬੈਕ ਤੇ, ਬੈਕ ਤੇ ਦੂਸਰੀ ਰੱਖੋ, ਦੂਸਰੀ ਤਕਦੀਰ ਆ ਗਈ ਉਹਨੇ ਤੁਹਾਡੇ, ਛੇਤੀ ਕਰੋ।
ਭੁੱਲ ਗਿਆ
ਇੱਕ ਚਾਂਸ ਹੋਰ, ਇੱਕ ਚਾਂਸ ਹੋਰ। ਤਕਦੀਰ, ਚਲੋ ਤੁਸੀਂ ਵੀ ਕਰੋ।
ਯਾਰ, ਆਹ ਤਾਂ ਧੱਕਾ ਹੈ।
ਨਹੀਂ ਨਹੀਂ, ਇੱਕ ਵਨ ਮੋਰ, ਚਲੋ ਇੱਕ ਵਾਰ ਹੋਰ, ਚਲੋ ਚਲੋ ਕਰੋ। ਹਾਂਜੀ, ਦੂਸਰੀ ਕਰੋ।
ਮੰਮਾ, ਹੁਣ ਮੇਰੀ ਵਾਰੀ।
ਪਹਿਲਾਂ ਮੈਨੂੰ ਸਮਝ ਨਹੀਂ ਸੀ ਆਇਆ।
ਨਹੀਂ, ਹਾਰ ਗਏ। ਮੈਂ ਸੈਕਿੰਡ ਚਾਂਸ ਦੇਣਾ ਨਹੀਂ ਸੀਗਾ। ਹਾਰ ਗਏ, ਹਾਰ ਗਏ। ਉਹ ਤਾਂ ਮੈਂ ਗਲਤੀ ਕਰ ਬੈਠੀ, ਤੁਹਾਨੂੰ ਸੈਕਿੰਡ ਚਾਂਸ ਦੇ ਮੈਂ ਦੇਣਾ ਨਹੀਂ ਸੀਗਾ। ਹਾਂਜੀ ਤਕਦੀਰ, ਚਲੋ ਤੁਸੀਂ ਕਰੋ, ਤਕਦੀਰ ਕਰਕੇ ਦਿਖਾਊਗੀ ਤੁਹਾਨੂੰ।
ਪਹਿਲਾ ਚਾਂਸ ਮੈਂ ਸਮਝਿਆ ਨਹੀਂ। ਹਾਂਜੀ, ਕਰੋ ਜੀ, ਕਰੋ ਕਰੋ।
ਹਾਂਜੀ ਕਰੋ, ਐਵੇਂ ਬੈਕ ਤੇ ਕਰੋ, ਬੈਕ ਤੇ ਹੱਥ ਰੱਖੋ, ਦੂਸਰਾ ਵੀ ਰੱਖੋ। ਹੁਣ ਖੜੇ ਹੋ ਜਾਓ, ਹੱਥ ਨਹੀਂ ਲਾਣਾ ਨੀਚੇ, ਬਿਨਾਂ ਹੱਥ ਲਾਏ। Stand up, stand up.
ਹੁਣ ਤਕਦੀਰ ਦੇ ਮੁੱਕੀਆਂ।
Very good, ਤਕਦੀਰ ਜਿੱਤ ਗਿਆ।
ਹੁਣ ਕਰ ਦੋ, ਕਰ ਬਾਹੂਬਲੀ ਕਰ ਦੋ।
ਬਾਹੂਬਲੀ ਕਰ ਦੋ।
ਬਾਏ
ਤੁਸੀਂ ਕਿਹੜੀ ਗਰਲ ਹੋ?
ਬਾਏ।
ਨਹੀਂ, ਬਰੇਵ ਗਰਲ ਹੋ ਤੁਸੀਂ?
ਹਾਂ।
ਕਿਵੇਂ ਬਰੇਵ ਗਰਲ ਕਿਵੇਂ ਕਰਦੀ ਹੁੰਦੀ ਆ? ਯੇ, ਤਕਦੀਰ ਵਿਨਰ ਹੋ ਗਿਆ। ਜੁਗਰਾਜ, ਤੁਸੀਂ ਹਾਰ ਗਏ ਹੋ ਤੋਂ ਨਹੀਂ,
ਮੈਨੂੰ ਸੈਕਿੰਡ ਦੂਜਾ ਚਾਂਸ ਕਿਉਂ ਦਿੱਤਾ? ਮੈਂ ਜਿੱਤ ਗਿਆ ਕਰਤਾ ਨਾ।
ਇੱਕ ਸੈਕਿੰਡ, ਦੂਜਾ ਚਾਂਸ ਮੈਂ ਤਾਂ ਦਿੱਤਾ, ਮੈਨੂੰ ਥੋੜਾ ਜਿਹਾ ਤਰਸ ਆ ਗਿਆ ਸੀ ਤੁਹਾਡੇ ਤੇ, ਉਹਦੇ ਕਰਕੇ।
ਹੂੰ ਹੂੰ
ਬਟ ਉਹ ਮੈਂ ਹੁਣ ਆਪਣੇ ਮੂੰਹੋਂ ਨਹੀਂ ਨਿਕਲੇ ਸ਼ਬਦ ਮੈਂ ਵਾਪਸ ਲੈ ਰਹੀ ਹਾਂ, ਤੇ ਤੁਸੀਂ ਇੱਕ ਵਾਰ ਹਾਰ ਗਏ ਹੋ ਤੇ ਮੈਂ ਜਿੱਤ ਗਈ ਹਾਂ, ਠੀਕ ਹੈ?
ਹੂੰ ਹਾਂ, ਜਿੱਤ ਗਈ। ਹੁਣ ਤਾਂ ਤੈਨੂੰ ਮਿਲ ਜੂ ਜੂਹੂ ਤੇ ਬੰਗਲਾ। ਚੈਲੰਜ ਜਿੱਤ ਗਈ। ਇਹਨੂੰ ਹੁਣ 500 ਕਰੋੜ ਦਾ ਬੰਗਲਾ ਮਿਲ ਰਿਹਾ ਜੂਹੂ ਬੀਚ ਤੇ। ਉੱਥੇ ਜਿਹੜਾ ਕੋਈ ਵੀ ਦੇਖਣ ਆਉਣਾ ਚਾਹੁੰਦਾ, ਦੇਖਣ ਆ ਸਕਦਾ।
ਮੇਰੇ ਲਈ ਆਹੀ ਜੀ ਮੇਰੀ ਗੱਲ ਸੁਣੋ, ਮੇਰੇ ਲਈ ਆਹੀ ਮੇਰਾ ਬੰਗਲਾ ਹੈ।
ਕਿਆ ਬਾਤ!
ਤੇ ਅਸੀਂ ਤੁਹਾਨੂੰ ਆਪਣੇ ਫਾਰਮ ਹਾਊਸ ਦੀ ਅਪਡੇਟ ਤਾਂ ਕੋਈ ਦਿੱਤੀ ਹੋਣੀ ਹੈਗੀ ਹੈ ਨਾ?
ਹਾਂ, ਪਲਸਤਰ ਚੱਲ ਰਹੇ ਹੁਣ ਸਾਡੇ ਫਾਰਮ ਹਾਊਸ ਤੇ।
ਪਲਸਤਰ ਚੱਲ ਰਿਹਾ। ਪਹਿਲਾਂ ਅਸੀਂ ਸੋਚਿਆ ਸੀਗਾ ਵੀ ਜਿਹੜਾ ਸਾਡਾ ਫਾਰਮ ਹਾਊਸ ਆ, ਉਹਨੂੰ ਜਸਟ ਅਸੀਂ ਇੱਕ ਰੂਮ ਬਣਾਵਾਂਗੇ, ਦਿਖਾਇਆ ਵੀ ਉਹੀ ਸੀ, ਬਟ ਫਿਰ ਬਣਦਾ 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 ਉਹ ਪੂਰਾ ਬਿਗ ਹਾਊਸ ਬਣ ਗਿਆ ਹੁਣ।
ਉਹ ਯਾਰ ਸਕੂਟਰ ਫਸ ਗਿਆ ਲੱਤਾਂ 'ਚ।
ਤੁਸੀਂ ਜਵਾਕ ਹੋ?
ਉਹ ਨਹੀਂ, ਮੈਂ ਤਾਂ ਪਿੱਛੇ ਨੂੰ ਮੈਂ ਦੇਖਿਆ ਨਹੀਂ ਸੀਗਾ ਵੀ ਖੜਾ।
ਉਹ ਅਸਲ 'ਚ ਜਿਹੜਾ ਅੰਨਾ ਬੰਦਾ ਹੁੰਦਾ ਨਾ, ਦਿਖਦਾ ਨਹੀਂ ਹੁੰਦਾ।
ਅੱਖਾਂ ਚਾਰ ਤੁਹਾਡੇ ਨੇ।
ਤੁਹਾਡੇ ਵੀ ਨੇ, ਤੁਸੀਂ ਲਾਉਂਦੇ ਨਹੀਂ। ਮੇਰੇ ਤਾਂ ਤੁਹਾਡੇ ਨਾਲ ਵੀ ਘੱਟ ਨੰਬਰ ਆ। ਚਲੋ, ਜਿਹੜੇ ਟੌਪਿਕ ਦੀ ਗੱਲ ਕਰਦੇ ਸੀ ਉਹ ਕਰੀਏ। ਤੇ ਫਿਰ ਅਸੀਂ ਹੁਣ ਉੱਥੇ ਆਪਣਾ ਬਿਗ ਹਾਊਸ ਹੀ ਬਣਾ ਰਹੇ ਹਾਂ ਤੇ ਉਹ ਅਸੀਂ ਨਕਸ਼ਾ ਵੀ ਆਪ ਬਣਾਇਆ ਪਾਪਾ ਨੇ। ਇੱਕ ਰੂਮ ਕਰਦੇ ਕਰਦੇ ਪਤਾ ਨਹੀਂ ਕਿੱਥੋਂ ਕੀ ਹੋ ਗਿਆ ਤੇ ਇੱਕ ਜੁਗਰਾਜ ਦਾ ਫਰੈਂਡ ਆ ਤੇ ਫਿਰ ਉਹਨੇ ਸਾਨੂੰ ਕੁਝ ਆਈਡੀਆਜ਼ ਦਿੱਤੇ ਤੇ ਫਿਰ ਹੁਣ ਅਸੀਂ ਕਿਸੇ ਦਿਨ ਜਾਵਾਂਗੇ, ਫਿਰ ਤੁਹਾਨੂੰ ਉੱਥੇ ਦਾ ਦਿਖਾਵਾਂਗੇ।
Thank you Arsh,
ਹਾਂ, thank you Arsh. ਹਲੇ ਅਰਸ਼ ਨੇ ਬਹੁਤ ਇੰਟੀਰੀਅਰ ਵੀ ਕਰਨਾ, ਹਲੇ ਉਹਦਾ ਬਹੁਤ ਕੰਮ ਪਿਆ। ਹਲੇ thank you ਬਾਅਦ 'ਚ ਕਰਾਂਗੇ, ਹਲੇ ਨਹੀਂ ਕਰਦੇ।
thank you, ਬਾਤ ਕਰਦਾ, thank you ਬਾਤ ਕਰਦਾ, Thank you ਵਾਪਸ।
thank you ਵਾਪਸ। ਹਾਂ, ਹੁਣ ਡਿਨਰ ਕਰ ਲਈਏ ਆਪਾਂ।
ਓਕੇ ਅਰਸ਼, ਤੈਨੂੰ 5-7 thank you ਹੀ ਦੇ ਦਾਂਗੇ ਯਾਰ, ਤੇ ਬਸ ਉਸ ਤੋਂ ਬਿਨਾਂ ਫੀਸ ਨਾ ਮੰਗੀ। Thanks.
ਅਗਲਾ ਅਰਸ਼ ਕੰਮ ਤੇ ਨਹੀਂ ਫਿਰ, ਅਰਸ਼ ਕੰਮ ਤੇ ਨਹੀਂ। ਇਹਨਾਂ ਨੇ ਜੇ ਕੁਝ ਕਰਨਾ ਮਨਾ ਕਰਦੀ ਚੁੱਪ ਕਰਕੇ ਵੀ ਮੈਂ ਨਹੀਂ ਕੰਮ ਤੇ ਹੁੰਦਾ।
ਮੈਂ ਭਾਈ ਆ ਉਹ ਮੇਰਾ।
ਠੀਕ ਹੈ ਜੀ, ਡਿਨਰ ਕਰ ਲਈਏ, ਫਿਰ ਅਸੀਂ ਕੀ ਕਰਦੇ ਹਾਂ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। 2 ਦਿਨ ਕੱਲ ਜਿੰਨਾ ਕੁ ਬਣਿਆ ਸਾਤੋਂ ਤੇ ਅਸੀਂ ਅੱਜ ਥੋੜਾ ਜਿਹਾ ਬਣਾਇਆ ਤੇ ਉਹਨੂੰ ਅਸੀਂ ਕੰਬਾਈਨ ਕਰ ਦਾਂਗੇ, ਕਰਤਾ ਦੋਨਾਂ ਨੂੰ। ਤੇ ਤੁਸੀਂ ਐਵੇਂ ਹੀ ਪਿਆਰ ਦਿੰਦੇ ਰਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਰਿਕੁਐਸਟ ਹੀ ਕਰ ਰਹੇ ਹਾਂ। ਤੇ ਬਾਬਾ ਜੀ ਦਾ ਬਹੁਤ ਬਹੁਤ thank you ਵੀ ਅਸੀਂ new car ਲਈ ਆ ਹਨਾ, ਤੇ ਉਹਦੇ ਲਈ। ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ ਬਾਏ, thank you.